ਨਹੀਂ, ਮੈਂ ਨਹੀਂ ਜਾਣਾ ਥੱਲੇ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਥੱਲੇ ਲੈ ਕੇ, ਥੱਲੇ ਲੈ ਕੇ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ knock news ਵੇਖ ਰਹੇ ਹੋ। ਤਾਂ ਇੱਕ ਵਪਾਰੀ ਵੱਲੋਂ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ ਤੇ ਜਿਵੇਂ ਹੀ ਘਰਦਿਆਂ ਨੂੰ ਇਸ ਬਾਬਤ ਖਬਰ ਮਿਲਦੀ ਹੈ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਰਿਵਾਰਕ ਮੈਂਬਰ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਇਸ ਘਟਨਾ ਤੋਂ ਬਾਅਦ ਇਲਾਕਾ ਨਿਵਾਸੀ ਵੀ ਇਕੱਠੇ ਹੋ ਚੁੱਕੇ ਨੇ, ਕਿਉਂਕਿ ਇਸ ਘਰ ਦੇ ਵਿੱਚ ਦੂਜੀ ਮੰਜ਼ਿਲ ਉੱਤੇ ਵਪਾਰੀ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਇਸ ਮਾਮਲੇ ਨੂੰ ਲੈ ਕੇ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਪਹਿਲਾਂ ਉਸ ਵਪਾਰੀ ਵੱਲੋਂ ਆਪਣੀ ਪਤਨੀ ਨੂੰ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਭੇਜਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਦੇ ਵਿੱਚ ਖੁਦ ਨੂੰ ਗੋਲੀ ਮਾਰ ਲਿੱਤੀ ਗਈ ਹੈ। ਪਰ ਦੂਜੇ ਪਾਸੇ ਇਹ ਵੀ ਇਸ ਗੱਲ ਨੂੰ ਨਿਕਲ ਕੇ ਸਾਹਮਣੇ ਆ ਰਿਹਾ, ਇਹ ਵੀ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਉਹ ਵਪਾਰੀ ਆਪਣੀ ਰਿਵੋਲਵਰ ਸਾਫ਼ ਕਰਦਾ ਹੋਵੇ, ਕਿਉਂਕਿ ਉਸਦੀ ਖੁਦ ਦੀ ਆਪਣੀ ਸੀਗੀ, ਜਿਸ ਕਰਕੇ ਸਾਫ਼ ਕਰਨ ਦੌਰਾਨ ਗੋਲੀ ਚੱਲੀ ਹੋਵੇ ਅਤੇ ਸਿੱਧੀ ਜਾ ਕੇ ਉਸਦੀ ਛਾਤੀ ਦੇ ਵਿੱਚ ਲੱਗੀ ਅਤੇ ਉਸਦੀ ਮੌਤ ਹੋ ਗਈ ਹੈ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ, ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਘਰ ਦੇ ਵਿੱਚ ਵਪਾਰੀ ਦੀ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਦੇ ਵਿੱਚ ਘਰ ਵਾਲੀ ਕਿਸ ਤਰ੍ਹਾਂ ਕਿਰਨੇ ਪਾਉਂਦੀ ਹੋਈ ਨਜ਼ਰ ਆ ਰਹੀ ਹੈ, ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ। ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਮ੍ਰਿਤਕ ਜਗਜੀਤ ਸਿੰਘ, ਜਿਸ ਦੀ ਉਮਰ ਮਹਿਜ਼ 58 ਸਾਲ ਦੇ ਕਰੀਬ ਦੀ ਦੱਸੀ ਜਾ ਰਹੀ ਹੈ, 25 ਸਾਲਾਂ ਤੋਂ Cable ਦਾ ਕੰਮ ਕਰਦਾ ਸੀ ਤੇ ਹੁਣ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਘਰਵਾਲੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਦੇ ਲਈ ਜਾਂਦੀ ਹੈ, ਘਰ ਵਾਪਿਸ ਆਉਂਦੀ ਹੈ ਅਤੇ ਉਸ ਦੌਰਾਨ ਉਹ ਵੀ ਹੱਕੀ ਬੱਕੀ ਰਹਿ ਜਾਂਦੀ ਹੈ ਕਿ ਉਸ ਦੇ ਨਾਲ ਇਹ ਕੀ ਭਾਣਾ ਵਾਪਰ ਗਿਆ ਤੇ ਰੋਂਦੀ ਕੁਰਲਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਰੋਂਦੇ ਕੁਰਲਾਉਂਦੇ ਹੋਏ ਇਹ ਭਾਵੁਕ ਬੋਲ ਬੋਲਦੀ ਹੋਈ ਨਜ਼ਰ ਆਉਂਦੀ ਹੈ ਕਿ ਮੈਂ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਗਈ ਸੀ ਤੇ ਉਸ ਤੋਂ ਬਾਅਦ ਇਹ ਕੀ ਹੋ ਗਿਆ ਮੈਨੂੰ ਵੀ ਨਹੀਂ ਪਤਾ। ਇਹ ਭਾਵੁਕ ਬੋਲ ਉਸ ਘਰਵਾਲੀ ਦੇ ਨੇ, ਜਿੱਥੇ ਹੁਣ ਉਹ ਕਹਿ ਲਿਆ ਜਾਵੇ ਕਿ ਇੱਕ ਬੇਸੁੱਧ ਹੀ ਹੋ ਜਾਂਦਾ ਜਦੋਂ ਉਸਦਾ ਪਤੀ ਵੱਲੋਂ ਅਜਿਹਾ ਕੁਝ ਕਰ ਲਿੱਤਾ ਜਾਵੇ ਤਾਂ ਪਤਨੀ ਇੱਕ ਤਰ੍ਹਾਂ ਦੀ ਬੇਸੁੱਧ ਹੈ, ਭਾਵੁਕ ਬੋਲ ਬੋਲਦੀ ਹੋਈ ਨਜ਼ਰ ਆਉਂਦੀ ਹੈ। ਪਰ ਦੂਜੇ ਪਾਸੇ ਜਗਜੀਤ ਸਿੰਘ ਦੀ ਗੱਲ ਕੀਤੀ ਜਾਵੇ, ਜਿਸ ਤੇ ਗੋਲੀ ਲੱਗੀ ਹੈ, ਦੱਸਿਆ ਜਾ ਰਿਹਾ ਕਿ ਦੋਵੇਂ ਪੁੱਤ ਜਿਹੜੇ ਨੇ ਵਿਦੇਸ਼ ਦੇ ਵਿੱਚ ਸੈਟਲ ਨੇ, ਘਰ-ਬਾਰ ਵਜੋਂ ਚੰਗੇ ਸੀ, ਪਰ ਕਾਰਨ ਨਹੀਂ ਪਤਾ ਚੱਲ ਸਕਿਆ ਕਿ ਖੁਦ ਗੋਲੀ ਮਾਰੀ ਹੈ ਜਾਂ ਫਿਰ ਰਿਵਾਲਵਰ ਸਾਫ਼ ਕਰਨ ਦੌਰਾਨ ਗੋਲੀ ਵੱਜੀ ਹੈ।
ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ। ਪੂਰਾ ਮਾਮਲਾ ਜਿਹੜਾ ਪੁਲਿਸ ਦੇ ਧਿਆਨ ਦੇ ਵਿੱਚ ਆ ਚੁੱਕਿਆ, ਪ੍ਰਸ਼ਾਸਨ ਵੱਲੋਂ ਮਾਮਲੇ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਜਿਹੜਾ ਹੈਗਾ ਮੋਗਾ ਦੇ ਗ੍ਰੀਨ ਫੀਲਡ ਕਲੋਨੀ ਤੋਂ ਸਾਹਮਣੇ ਹੈ, ਜਿੱਥੇ Cable ਕਾਰੋਬਾਰੀ ਦੇ ਗੋਲੀ ਲੱਗਦੀ ਹੈ, ਜਿਸ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਮਾਮਲੇ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਿਹਾ ਜਾ ਰਿਹਾ ਹੈ ਪਰਿਵਾਰਕ ਮੈਂਬਰਾਂ ਵੱਲੋਂ, ਪ੍ਰਸ਼ਾਸਨ ਵੱਲੋਂ, ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗ੍ਰੀਨਫੀਲਡ ਕਲੋਨੀ ਦੇ ਵਿੱਚ ਜਿਹੜੀ ਕਿ ਪੁਲਿਸ ਚੌਂਕੀ ਤੋਂ 2 ਨੰਬਰ ਸਿਟੀ ਤੋਂ ਸਾਨੂੰ ਜਿਹੜੀ ਕਿ ਐਮਰਜੈਂਸੀ ਕਾਲ ਆਈ ਆ। ਐਮਰਜੈਂਸੀ ਕਾਲ ਆਉਣ ਤੇ ਉਪਰੰਤ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਮੈਂਬਰ ਜਿਹੜੇ ਕਿ ਇੱਥੇ ਜਿਹੜੇ ਕਿ ਘਟਨਾ ਸਥਾਨ ਤੇ ਪਹੁੰਚੇ ਆ, ਜਿਹੜੀ ਕਿ ਦੇਖਿਆ ਸੀ ਕਿ ਜਿਹੜੀ ਦੂਸਰੀ ਮੰਜ਼ਿਲ ਦੇ ਉੱਤੇ ਸਾਡਾ ਭਰਾ ਜਿਹੜਾ ਕਿ ਇਹ ਰਾਈਫਲ ਨੂੰ ਸਾਫ਼ ਕਰ ਰਿਹਾ ਸੀਗਾ ਜਾਂ ਕੋਈ ਹੋਰ ਕਰ ਰਿਹਾ ਸੀ, ਇਹ ਪ੍ਰਮਾਤਮਾ ਜਾਣਦਾ, ਕਿਉਂਕਿ ਉਸ ਵੱਲੋਂ ਜਿਹੜੀ ਕਿ ਆਪਣੇ ਆਪ ਨੂੰ ਜਿਹੜੀ ਕਿ ਗੋਲੀ ਮਾਰ ਲਈ ਹੈ। ਗੋਲੀ ਮਾਰਨ ਦੇ ਉਪਰੰਤ ਜਿਹੜੀ ਕਿ ਵੀਰ ਦੀ ਡੈਥ ਹੋ ਗਈ ਆ। ਡੈਥ ਹੋਣ ਤੋਂ ਉਪਰੰਤ ਜਿਹੜੇ ਕਿ ਘਰ ਦੇ ਮੈਂਬਰ ਸਾਹਿਬਾਨ ਸੀ, ਇਹਨਾਂ ਦੇ ਬੱਚੇ ਆ ਫੋਰਨ ਦੇ ਵਿੱਚ, ਦੱਸਦੇ ਆ ਵੀ ਫੋਰਨ ਦੇ ਵਿੱਚ ਸੀ, ਤੇ ਜਿਹੜੀ ਮਿਸਿਸ ਸੀ ਉਹਨਾਂ ਨੂੰ 12 ਵਜੇ ਦੇ ਕਰੀਬ ਕਹਿ ਲਓ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਗਏ ਸੀਗੇ। ਉਹ ਸਾਡੀ ਭੈਣ ਆਈ ਆ, ਭੈਣ ਦੇ ਦੱਸਣ ਦੇ ਮੁਤਾਬਕ ਜਾਂ ਜੋ ਵੀ ਅੱਗੇ ਕੋਈ ਕਾਰਵਾਈ ਹੋਊਗੀ, ਕਿਉਂਕਿ ਉਹ ਪਰਿਵਾਰ ਦੱਸ ਸਕਦਾ ਵੀ ਕੀ ਕਾਰਨ ਬਣਿਆ, ਕੀ ਨਹੀਂ ਕਾਰਨ ਬਣਿਆ, ਜਾਂ ਪੁਲਿਸ ਪ੍ਰਸ਼ਾਸਨ ਦੱਸ ਸਕਦਾ ਕਿ ਜਿਹੜੀ ਕਿ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਜਿਹੜੇ ਸਾਰੇ ਹੀ ਸੇਵਾਦਾਰ ਹਮੇਸ਼ਾ ਜਿਹੜੇ ਕਿ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ, ਜਿਹੜੀ ਕਿ ਹੁਣ ਡੈੱਡ ਬੋਡੀ ਨੂੰ ਕਵਰ ਕਰਕੇ ਸਿਵਲ ਹਸਪਤਾਲ ਮੋਰਚਰੀ ਵਿੱਚ ਜਿਹੜੀ ਕਿ ਅਸੀਂ ਹੁਣ ਰੱਖਾਂਗੇ।
ਕਿੰਨੀ ਕੁ ਉਮਰ ਸੀਗੀ ਜੀ ਮਰਨ ਵਾਲੇ ਦੀ?
ਇਹ 58 ਕੁ ਸਾਲ ਦੱਸਦਿਆਂ ਮੈਂ ਤਕਰੀਬਨ ਕਹਿ ਸਕਦਾ। ਮੈਂ ਜਦੋਂ ਜਵਾਨੀ ਦੇ ਵਿੱਚ ਵੀ ਸੀ, ਸਾਡੇ ਨਾਲ ਦੇ ਰਿਸ਼ਤੇਦਾਰ ਜਿਹੜੇ ਸਾਡੇ ਬਿਲਕੁਲ ਸਾਹਮਣੇ ਘਰ ਆਉਂਦੇ ਸੀਗੇ, ਕਿਉਂਕਿ ਬਹੁਤ ਹੀ ਪਰਿਵਾਰ ਇੱਕ ਨਰਮ ਸੁਭਾਅ ਦਾ ਪਰਿਵਾਰ ਸੀ। ਮੈਂ ਅੱਜ ਤੱਕ ਜਾਂ ਲੜਦੇ ਭਿੜਦੇ ਜਾਂ ਕੋਈ ਇਹੋ ਜਿਹਾ ਕਾਰਨ ਨਹੀਂ ਵੇਖਿਆ, ਬੜੇ ਹੀ ਮਤਲਬ ਕਿ ਨੇਕ ਦਿਲ ਦੇ ਜਿਹੜੇ ਕਿ ਇਨਸਾਨ ਸੀ ਵੀਰੇ।
ਕਾਰਨ ਪਤਾ ਲੱਗਿਆ ਜੀ?
ਕਾਰਨ ਤਾਂ ਜਾਂ ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦਾ ਜੀ, ਤੇ ਜਾਂ ਪੁਲਿਸ ਪ੍ਰਸ਼ਾਸਨ ਦੱਸ ਸਕਦਾ, ਤੇ ਜਾਂ ਜਿਹੜੀ ਕਿ ਡਾਕਟਰ ਸਾਹਿਬਾਨ ਜਿਹੜੇ ਕਿ ਮ੍ਰਿਤਕ ਘੋਸ਼ਿਤ ਕੀਤਾ ਉਹ ਜਾਂ ਡਾਕਟਰ ਸਾਹਿਬਾਨ ਹੀ ਦੱਸ ਸਕਦੇ ਆ।
ਤੇ ਗੋਲੀ ਕਿਹੜੇ ਕਿਤੇ ਵੱਜੀ ਇਹਨਾਂ ਦੇ ਜੀ?
ਮੇਅਰ ਸਾਹਿਬ ਕੀ ਕਾਰੋਬਾਰ ਕੀ ਕਰਦੇ ਸੀ?
ਇਹ 12 ਬੋਰ ਦੀ ਰਾਈਫਲ ਸੀਗੀ ਜੀ। ਦੱਸਣ ਦੇ ਮੁਤਾਬਕ ਉਹਨਾਂ ਦੇ ਭੈਣ ਦੇ ਹੁਣ ਜਿਹੜਾ ਕਿ ਵੀ ਇਹ ਜਿਹੜਾ ਕਹਿੰਦਾ ਲਾਇਸੈਂਸ ਕਹਿੰਦੇ ਸੀ ਨਿਊ ਕਰਾਉਣਾ, ਸ਼ਾਇਦ ਮੈਨੂੰ ਲੱਗਦਾ ਵੀ ਇਹ ਆਪਦੀ ਜਿਹੜੀ ਰਾਈਫਲ ਨੂੰ ਸਾਫ਼ ਕਰ ਰਹੇ ਹੋਣਗੇ ਤੇ ਉਸ ਦੇ ਉਪਰੰਤ ਹੀ ਜਿਹੜਾ ਕਿ ਇਹ ਕਾਰਨ ਹਾਦਸਾ ਹੋਇਆ।
ਤੇ ਗੋਲੀ ਵੱਜੀ ਕਿੱਥੇ ਹੈ ਜੀ?
ਮੇਅਰ ਸਾਹਿਬ ਕੀ ਕਾਰੋਬਾਰ ਕੀ ਕਰਦੇ ਹੈ?
ਗੋਲੀ ਹਿੱਕ ਦੇ ਵਿੱਚ, ਛਾਤੀ ਦੇ ਵਿੱਚ ਵੱਜੀ ਜੀ।
ਕਾਰੋਬਾਰ ਕੀ ਕਰਦੇ ਸੀ?
ਕਾਰੋਬਾਰ Cable ਦਾ ਕੰਮ ਕਰਦੇ ਸੀਗੇ ਇਹ ਜੀ, ਤੇ Cable ਦਾ ਕੰਮ ਕਰਕੇ, ਕਿਉਂਕਿ ਵਧੀਆ ਪਰਿਵਾਰ ਆ, ਕੋਈ ਇਹ ਨਹੀਂ ਕਿ ਤੰਗੀ ਦੇ ਦੌਰ ਦੇ ਵਿੱਚੋਂ ਗੁਜ਼ਰਦਾ ਹੋਵੇ, ਪਰ ਜੋ ਪਰਿਵਾਰ ਨੂੰ ਜਾਂ ਉਸ ਸੱਚੇ ਪਾਤਸ਼ਾਹ ਨੂੰ ਮਨਜ਼ੂਰ ਹੁੰਦਾ ਉਹੀ ਹੋਣਾ ਹੁੰਦਾ ਵਾ। ਜਿਹੜੀ ਕਿ ਕਾਰਵਾਈ ਆ ਜਾਂ ਕੋਈ ਹੋਰ ਕਾਰਨ ਬਣਿਆ ਹੋਊਗਾ, ਜਾਂ ਪੁਲਿਸ ਪ੍ਰਸ਼ਾਸਨ ਦੱਸ ਸਕਦਾ, ਜਾਂ ਮੈਡੀਕਲ ਰਿਪੋਰਟ ਦੇ ਵਿੱਚ ਆਊਗੀ, ਜਾਂ ਸਾਡੀ ਭੈਣ ਜਿਹੜੇ ਕਿ ਇਹਨਾਂ ਦੇ ਧਰਮ ਪਤਨੀ ਆ ਉਹ ਦੱਸ ਸਕਦੇ ਕਾਰਨ।